ਵਿਧਾਨ ਸਭਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਵਾਰਡ ਨੰਬਰ 6 ਵਿਖੇ ਕਰੀਬ 35 ਲੱਖ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦਿਆਂ ਵਿਧਾਇਕ ਗਰੇਵਾਲ ਨੇ ਕਿਹਾ ਕਿ ਹਲਕੇ ਅੰਦਰ ਕਰੋੜਾਂ ਰੁਪਏ ਦੇ ਵਿਕਾਸ ਕਾਰਜ ਸ਼ੁਰੂ ਕਰਵਾਏ ਜਾ ਚੁੱਕੇ ਨੇ। ਇਨ੍ਹਾਂ ਵਿੱਚੋਂ ਕਈ ਵਿਕਾਸ ਕਾਰਜ ਮੁਕੰਮਲ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਹਲਕੇ ਅੰਦਰ ਹਸਪਤਾਲ, ਆਮ ਆਦਮੀ ਕਲੀਨਿਕਾਂ ਤੋਂ ਇਲਾਵਾ ਕਰੋੜਾਂ ਦੀ ਲਾਗਤ ਨਾਲ ਬਣ ਰਹੇ ਨਵੇਂ ਮਾਡਲ ਸਕੂਲ, ਜਿਨ੍ਹਾਂ ਵਿੱਚੋਂ ਪਿਛਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਨਵੇਂ ਸਕੂਲ ਦਾ ਉਦਘਾਟਨ ਕੀਤਾ ਗਿਆ ਹੈ। ਵਿਧਾਇਕ ਗਰੇਵਾਲ ਨੇ ਕਿਹਾ ਕਿ ਹਲਕੇ ਅੰਦਰ ਵਿਕਾਸ ਪੱਖੋਂ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ ਅਤੇ ਆਉਣ ਵਾਲੇ ਦਿਨਾਂ ਵਿੱਚ ਵਿਕਾਸ ਦੇ ਕਈ ਹੋਰ ਨਵੇਂ ਪ੍ਰੋਜੈਕਟ ਹਲਕਾ ਪੂਰਬੀ ਅੰਦਰ ਸ਼ੁਰੂ ਕੀਤੇ ਜਾਣਗੇ। ਹੋਰ ਕੀ ਕਿਹਾ ਵਿਧਾਇਕ ਗਰੇਵਾਲ ਨੇ, ਆਓ ਸੁਣਦੇ ਹਾਂ ਪੂਰੀ ਖਬਰ।
ਜਨਤਾ ਕਲੋਨੀ ਦੇ ਵਿੱਚ ਹੋਣ ਜਾ
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ 6 'ਚ ਜਨਤਾ ਕਲੋਨੀ ਦੀਆਂ ਜਿਹੜੀਆਂ ਗਲੀਆਂ ਪੱਕੀਆਂ ਹੋਣ ਜਾ ਰਹੀਆਂ, ਜੋ ਕਿ ਸੰਗਤਾਂ ਦੇ ਆਸ਼ੀਰਵਾਦ ਨਾਲ, ਬਜ਼ੁਰਗਾਂ ਦੇ, ਮੇਰੀਆਂ ਮਾਤਾਵਾਂ ਦੇ, ਭੈਣਾਂ ਦੇ ਤੇ ਨੌਜਵਾਨਾਂ ਦੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦੇ ਆਸ਼ੀਰਵਾਦ ਸਦਕਾ ਨਾਲ ਅੱਜ ਇਹ ਉਦਘਾਟਨ ਹੋਇਆ। ਇਹ ਤਕਰੀਬਨ 35 ਲੱਖ ਦੀ ਲਾਗਤ ਨਾਲ ਜਿਹੜੀਆਂ ਇਹ ਗਲੀਆਂ ਬਣਨ ਜਾ ਰਹੀਆਂ ਨੇ। ਮੇਰਾ ਖਿਆਲ ਹੈ ਵੀ ਲੰਮੇ ਸਮੇਂ ਤੋਂ, ਕਿੰਨਾ ਚਿਰ ਹੋ ਗਿਆ ਭੈਣ ਜੀ ਗਲੀਆਂ ਬਣੀਆਂ ਨੂੰ?
ਬਹੁਤ ਦੇਰ ਹੋ ਗਈ ਹੈ।
ਕਿੰਨੀ ਹੋ ਗਏ ਤਾਂ?
ਨਹੀਂ ਨਹੀਂ, ਜ਼ਿਆਦਾ ਹੋ ਗਏ ਜੀ।
15
15
30 ਸਾਲ। ਇਹ ਸੋਹਣ ਲਾਲ ਸ਼ੂਦਰ ਸੀਗਾ ਜੀ ਇੱਥੇ ਕੌਂਸਲਰ ਉਦੋਂ।
20 ਸਾਲ ਤੋਂ ਬਣੀਆਂ ਨਹੀਂ ਆ ਗਲੀਆਂ?
ਬਣੀਆਂ ਨਹੀਂ, 30 ਸਾਲ ਹੋ ਗਏ, 25 ਤੋਂ 30 ਸਾਲ ਹੋ ਗਏ ਘੱਟੋ ਘੱਟ।
25 ਤੋਂ 30 ਸਾਲ ਹੋ ਗਏ।
ਇਹ ਵੀ ਸਿਆਸਤ ਦੀ ਭੇਟ ਚੜਾ ਗਿਆ ਜੀ, ਅੱਧੀ ਉੱਥੇ ਬਣਾ ਗਿਆ, ਅੱਧੀ ਸਾਡੇ ਚੱਲ ਗਈ।
ਤੁਹਾਡੇ ਸਾਹਮਣੇ ਆ ਵੀ ਤਕਰੀਬਨ 20 ਸਾਲ ਤੋਂ ਉੱਪਰ ਹੋ ਗਏ ਗਲੀਆਂ ਨੂੰ ਕਿਸੇ ਨੇ ਪੁੱਛਿਆ ਨਹੀਂ ਆ ਕੇ, ਤੇ ਅੱਜ ਸੰਗਤਾਂ ਦੇ ਆਸ਼ੀਰਵਾਦ ਨਾਲ ਸੰਗਤਾਂ ਨੇ ਇੱਕ ਇਤਿਹਾਸਕ ਫੈਸਲਾ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਵੀ ਕੱਚਾ ਲਫ਼ਜ਼ ਨਹੀਂ ਪੰਜਾਬ 'ਚ ਰਹਿਣ ਦੇਣਾ, ਨਾ ਕੋਈ ਕੱਚਾ ਮੁਲਾਜ਼ਮ ਰਹਿਣ ਦੇਣਾ ਤੇ ਨਾ ਕੋਈ ਕੱਚੀ ਸੜਕ ਰਹਿਣ ਦੇਣੀ ਆ। ਉਸੇ ਮੁਤਾਬਕ ਅੱਜ 20 ਸਾਲ ਬਾਅਦ, ਇਹ ਸਮਝ ਲਓ 12 ਸਾਲ ਬਾਅਦ ਕਹਿੰਦੇ ਸੀ ਰੂੜੀ ਦੀ ਸੁਣੀ ਜਾਂਦੀ ਹੈ ਤੇ 20 ਸਾਲ ਬਾਅਦ ਸੁਣ ਹੋਈ ਹੈ, ਤੇ ਅੱਜ 20 ਸਾਲ ਬਾਅਦ ਇਹ ਗਲੀਆਂ ਬਣ ਜਾ ਰਹੀਆਂ ਤੇ ਬਹੁਤ ਬਹੁਤ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ, ਕਿਉਂਕਿ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਇਹ ਜਿਹੜੇ ਪੈਸੇ ਲੱਗਣੇ ਨੇ। ਕੋਈ ਇਹ ਨਹੀਂ ਅੱਗੇ ਹੁੰਦਾ ਸੀਗਾ ਵੀ ਕੋਈ ਮੰਤਰੀ ਕਹਿੰਦਾ ਸੀ ਮੇਰਾ ਕੋਟਾ ਤੇ ਐਮਐਲਏ ਕਹਿੰਦਾ ਸੀ ਮੇਰਾ ਕੋਟਾ, ਤੇ ਇਹ ਲੋਕਾਂ ਦਾ ਕੋਟਾ, ਲੋਕਾਂ ਦੇ ਟੈਕਸਾਂ ਦੇ ਵਿੱਚੋਂ ਇਹ ਸੜਕਾਂ ਬਣ ਜਾ ਰਹੀਆਂ ਤੇ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ।
ਲੁੱਕ ਵਾਲੀ ਬਣਨੀ ਕਿ ਇੰਟਰਲੋਕ ਕਿਹੜੀ ਬਣਨੀ?
ਲੁੱਕ ਵਾਲੀਆਂ, ਇਹ ਲੁੱਕ ਵਾਲੀਆਂ ਜਿਹੜੀਆਂ ਸੜਕਾਂ ਬਣਨ ਜਾ ਰਹੀਆਂ ਤੇ ਵਧੀਆ ਢੰਗ ਨਾਲ ਬਣਾ ਕੇ ਔਰ ਲੰਮਾ ਸਮਾਂ ਕਹਿ ਸਕਦੇ ਹਾਂ ਵੀ ਇਹ ਉਹ ਕੰਮ ਨਹੀਂ ਹੋਊਗਾ। ਤੇ ਪਹਿਲਾਂ ਠੇਕੇਦਾਰਾਂ ਨੂੰ ਕਿਹਾ ਵੀ ਕਮਿਸ਼ਨਾਂ ਨਹੀਂ ਲੈਣੀਆਂ ਅਸੀਂ ਤੇ ਮਟੀਰੀਅਲ ਪੂਰਾ ਪੈਣਾ ਚਾਹੀਦਾ, ਮਟੀਰੀਅਲ ਪੂਰਾ ਪਾ ਕੇ ਵਧੀਆ ਸੜਕ ਬਣੂਗੀ।
ਸੀਵਰੇਜ ਦਾ ਵੀ ਧਿਆਨ ਰੱਖਿਆ ਜਾਏਗਾ ਵਿਧਾਇਕ ਸਾਹਿਬ, ਕਿਉਂਕਿ ਸਮੱਸਿਆ ਆਉਂਦੀ ਹੈ ਕਿਉਂਕਿ ਰੋਡ
ਬਿਲਕੁਲ ਬਿਲਕੁਲ, ਉਸ ਤੋਂ ਪਹਿਲਾਂ ਜਿਹੜੇ ਜਿਹੜੇ ਢੱਕਣ ਟੁੱਟੇ ਹੋਏ ਨੇ ਜਾਂ ਰੋਡ ਜਾਲੀ ਟੁੱਟੀ, ਉਹ ਸਾਰੀ ਰਿਪੇਅਰ ਮੁੜ ਕੇ ਹੋ ਕੇ ਨਵੇਂ ਲਾ ਕੇ ਸੀਵਰੇਜ ਦੀ ਹੱਲ ਕਰਕੇ ਤੇ ਫਿਰ ਇਹ ਲੁੱਕਬਾਜੀ ਪਾਊਗੀ ਤੇ ਵਧੀਆ ਢੰਗ ਨਾਲ ਸੜਕ ਬਣੂਗੀ, ਜੋ ਕਿ ਲੰਮਾ ਸਮਾਂ ਚੱਲੂਗੀ, ਕਿਉਂਕਿ ਲੋਕਾਂ ਦੇ ਟੈਕਸਾਂ ਦੇ ਪੈਸੇ ਮਤਲਬ ਕਿ ਜਾਇਆ ਨਹੀਂ ਜਾਣ ਦੇਣੇ, ਇਹ 'ਚ ਕਰਪਸ਼ਨ ਨਹੀਂ ਹੋਣ ਦੇਣੀ। ਤੇ ਕੋਈ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੋਚ ਆ ਵੀ ਲੋਕਾਂ ਦੇ ਟੈਕਸਾਂ ਦੇ ਪੈਸੇ ਪੂਰੇ ਦੇ ਪੂਰੇ ਲੋਕਾਂ ਵਾਸਤੇ ਲੱਗਣ, ਦਵਾਈ ਵਾਸਤੇ, ਪੜ੍ਹਾਈ ਵਾਸਤੇ, ਰੁਜ਼ਗਾਰ ਵਾਸਤੇ, ਸੜਕਾਂ ਵਾਸਤੇ, ਸਟਰੀਟ ਲਾਈਟਾਂ ਵਾਸਤੇ, ਸੀਵਰੇਜ ਵਾਸਤੇ, ਪਾਣੀ ਵਾਸਤੇ, ਹਸਪਤਾਲਾਂ ਵਾਸਤੇ ਤੇ ਸਕੂਲਾਂ ਵਾਸਤੇ ਲੱਗਣ, ਉਹ ਪੈਸੇ ਅੱਜ ਇਹਨਾਂ ਦੇ ਪੂਰੇ ਲੱਗ ਰਹੇ ਨੇ। ਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਕਿੰਨੀ ਲਾਗਤ ਨਾਲ?
ਜਨਤਾ ਕਲੋਨੀ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਉਹਦੇ ਨਾਲ ਹੀ ਆਪਣੇ ਸਤਿਕਾਰਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਜੋ ਗਲੀਆਂ ਦਾ ਕੰਮ ਹੈ, ਇਹ ਬਹੁਤ ਹੀ ਲੰਬੇ ਸਮੇਂ ਤੋਂ, ਕਹਿ ਸਕਦੇ ਹਾਂ ਤਕਰੀਬਨ 20 ਸਾਲ ਤੋਂ ਜ਼ਿਆਦਾ ਸਮੇਂ ਤੋਂ, ਇਹ ਚਾਹੇ ਪਹਿਲੇ ਜੋ ਵੀ ਕੌਂਸਲਰ ਆਏ ਨੇ, ਜੋ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਇਹ ਵੱਲ ਧਿਆਨ ਨਹੀਂ ਦਿੱਤਾ, ਨਹੀਂ ਬਣਿਆ। ਹੁਣ ਇਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਦੁਆਰਾ ਇਹ ਜੋ ਸੜਕਾਂ ਹਨ, ਅੱਜ ਇਹ ਸ਼ੁਰੂ ਹੋ ਗਈਆਂ ਹਨ ਔਰ ਇਸ ਦੇ ਨਾਲ ਇਲਾਕਾ ਨਿਵਾਸੀ ਵੀ ਕਾਫੀ ਖੁਸ਼ ਨੇ, ਕਿਉਂਕਿ ਇਹ ਉਹਨਾਂ ਦੀ ਮੰਗ ਜੋ ਸੀ ਬਹੁਤ ਲੰਬੇ ਸਮੇਂ ਤੋਂ ਸੀ, ਜੋ ਅੱਜ ਇਹ ਪੂਰੀ ਹੋਈ ਆ।
ਪਹਿਲੇ ਜਿਹੜੀਆਂ ਗਲੀਆਂ ਸੀ, ਅੱਧੀਆਂ ਅੱਧੀਆਂ ਛੱਡਤੀਆਂ, ਅੱਧੀਆਂ ਅੱਧੀਆਂ ਬਣਾਤੀਆਂ, ਕਿਵੇਂ ਦੇਖਦੇ ਹੋ?
ਜੀ, ਇਹ ਨਹੀਂ ਹੋਣਾ ਚਾਹੀਦਾ, ਇਹ ਥੋੜ੍ਹੀ ਸੋਚ ਦੀ ਗੱਲ ਹੈ, ਕਿਉਂਕਿ ਦੇਖੋ, ਜਦੋਂ ਅਸੀਂ ਕੈਂਡੀਡੇਟ ਆ ਤਾਂ ਅਸੀਂ ਇੱਕ ਪਾਰਟੀ ਦੇ ਕੈਂਡੀਡੇਟ ਹੁੰਦੇ ਆ, ਪਰ ਜਦੋਂ ਅਸੀਂ ਚੁਣੇ ਜਾਂਦੇ ਆ, ਨੁਮਾਇੰਦੇ ਚੁਣੇ ਜਾਂਦੇ ਆ ਜਾਂ ਕੌਂਸਲਰ ਚੁਣੇ ਜਾਂਦੇ ਆ ਜਾਂ ਐਮਐਲਏ ਚੁਣੇ ਜਾਂਦੇ ਆ, ਤਾਂ ਅਸੀਂ ਪੂਰੀ ਜਨਤਾ ਦੇ ਹੁੰਦੇ ਆ। ਇਸ ਕਰਕੇ ਸਾਨੂੰ ਕਿਸੇ ਦੇ ਨਾਲ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ। ਜੋ ਵੀ ਕੰਮ ਹੈ, ਉਹ ਚਾਹੇ ਉਹ ਸਾਨੂੰ ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ ਹੈ, ਸਾਨੂੰ ਸਭ ਦੇ ਕੰਮ ਪੂਰੇ ਕਰਨੇ ਚਾਹੀਦੇ ਨੇ।
ਹੱਲ ਕਿਹੜੇ ਕਿਹੜੇ ਹੋਰ ਹੋਣਗੇ ਇੱਥੇ?
ਹਾਂਜੀ?
ਕਿਹੜੇ ਕਿਹੜੇ ਹੋਰ ਹੱਲ ਹੋਣਗੇ ਸਮਾਜਿਕ ਤੌਰ ਤੇ?
ਇਹ ਸਮਾਜਿਕ ਤੌਰ ਦੇ ਉੱਤੇ ਦੇਖੋ, ਸਾਡਾ ਸਭ ਤੋਂ ਵੱਡਾ ਮਿਸ਼ਨ ਤਾਂ ਐਜੂਕੇਸ਼ਨ ਤੇ ਹੈਲਥ ਤੇ ਹੈ ਜੀ। ਸਾਡੇ ਸਭ ਤੋਂ ਜੋ ਸਰਕਾਰ ਦਾ ਮੇਨ ਸਾਡਾ ਮੰਤਵ ਇਹੀ ਹੈ ਕਿ ਹਰ ਬੱਚਾ ਪੜ੍ਹੇ ਲਿਖੇ, ਪੜ੍ਹ ਲਿਖ ਕੇ ਉਹ ਅੱਗੇ ਜਾਵੇ, ਕਿਉਂਕਿ ਦੇਖੋ, ਸਾਡੇ ਡਾਕਟਰ ਸਾਹਿਬ ਬਾਬਾ ਰਾਓ ਭੀਮ ਅੰਬੇਡਕਰ ਜੀ ਵੀ ਇਹ ਗੱਲ ਕਹਿ ਗਏ ਨੇ ਕਿ ਪੜ੍ਹੋ ਜ਼ਰੂਰ, ਸੰਘਰਸ਼ ਕਰੋ। ਉਹਨਾਂ ਦੇ ਯਤਨਾਂ ਦੇ ਉੱਤੇ, ਉਹਨਾਂ ਦੇ ਪੂਰਨੇ ਤੇ ਚੱਲਦੇ ਹੋਏ ਹੀ ਸਾਡੀ ਸਰਕਾਰ ਚੱਲ ਰਹੀ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ। ਦੂਜਾ ਹੈਲਥ, ਹੈਲਥ ਬਹੁਤ ਜ਼ਰੂਰੀ ਹੈ। ਇਹਨਾਂ ਦੋ ਮੁੱਦਿਆਂ ਦੇ ਉੱਤੇ ਅਸੀਂ ਜ਼ੋਰ ਲਾ ਰਹੇ ਹਾਂ, ਜਿਹਦੇ ਕਰਕੇ ਤੁਸੀਂ ਦੇਖਿਆ ਹੀ ਹੈ ਕਿ ਬਹੁਤ ਸਾਰੇ ਮੁਹੱਲਾ ਕਲੀਨਿਕ ਖੁੱਲ੍ਹ ਗਏ ਨੇ, ਜਿੱਥੇ ਲੋਕਾਂ ਨੂੰ ਬਹੁਤ ਲਾਭ ਮਿਲ ਰਿਹਾ ਹੈਗਾ। ਹੋਰ ਬਹੁਤ ਸਾਰੀਆਂ ਸਕੀਮਾਂ ਸਰਕਾਰ ਨੇ ਸ਼ੁਰੂ ਕੀਤੀਆਂ ਹਨ ਜੀ।
ਅੱਜ ਜਿਹੜਾ ਉਦਘਾਟਨ ਕੀਤਾ ਗਿਆ, ਸੜਕਾਂ ਕਿਹੜੀਆਂ ਬਣਨੀਆਂ, ਗਲੀਆਂ ਹੈਗੀਆਂ, ਇੰਟਰਲੋਕ ਬਣਨੀਆਂ ਕਿ ਲੋਕਲ?
ਨਹੀਂ, ਇਹ ਸਰ ਲੋਕਾਂ ਵਾਲੀਆਂ ਗਲੀਆਂ ਬਣ ਰਹੀਆਂ ਜੀ।
ਸਹਿਮਤ ਨੇ ਮਹੱਲੇ ਵਾਲੇ ਇਸ ਚੀਜ਼ ਨਾਲ?
ਬਿਲਕੁਲ ਬਿਲਕੁਲ ਸਹਿਮਤ ਨੇ ਜੀ, ਲੋਕ ਬਹੁਤ ਹੀ ਖੁਸ਼ ਨੇ, ਕਿਉਂਕਿ ਇਹ 20 ਸਾਲ ਤੋਂ ਲੰਬੇ ਸਮੇਂ ਤੋਂ ਅਟਕੀ ਹੋਈ ਮੰਗ ਅੱਜ ਉਹਨਾਂ ਦੀ ਪੂਰੀ ਹੋਈ ਹੈ ਜੀ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।